ਸੋ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਰਾਮਨੌਮੀ ਦੇ ਪਾਵਨ ਪਰਬ ਦੀਆਂ ਸਮੂਹ ਟੀਮ ਮਾਲਵਾ ਵੱਲੋਂ ਲੱਖ ਲੱਖ ਮੁਬਾਰਕਾਂ। ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਅੱਜ ਗਊਸ਼ਾਲਾ ਭਵਾਨੀਗੜ੍ਹ ਦੀਆਂ ਦਿਖਾ ਰਿਹਾ, ਜਿੱਥੇ ਰਾਮਨੌਮੀ ਦੇ ਪਾਵਨ ਪੁਰਬ ਤੇ ਅੱਜ ਇਹ ਇੱਕ ਧਾਰਮਿਕ ਸਮਾਗਮ ਹੈ ਜਿਹੜਾ ਕੀਤਾ ਜਾ ਰਿਹਾ ਹੈ ਤੇ ਇਸ ਸਮਾਗਮ ਤੋਂ ਬਾਅਦ ਆਪਣੇ ਆਲੇ ਦੁਆਲੇ ਨੂੰ ਹਰਿਆਵਲ ਬਣਾਉਣ ਦੇ ਲਈ ਜੋ ਫਲਦਾਰ ਰੁੱਖ ਨੇ ਉਹ ਵੀ ਵੰਡੇ ਜਾਣਗੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇ ਅੰਦਰ ਜਿੱਥੇ ਤੁਹਾਨੂੰ ਗਿੰਨੀ ਕੱਦ ਨਰਿੰਦਰ ਕੁਮਾਰ ਸ਼ੈਲੀ ਭਾਜਪਾ ਦੇ ਮੰਡਲ ਪ੍ਰਧਾਨ ਨੇ, ਉੱਥੇ ਹੀ ਭਾਜਪਾ ਆਗੂ ਰਿੰਕੂ ਗੋਇਲ, ਸੁਸ਼ਾਂਤ ਗਰਗ, ਯੋਗੇਸ਼ ਸ਼ਰਮਾ ਦੇ ਨਾਲ ਰੀਟੂ ਚਹਿਲ ਸਾਬਕਾ ਕੌਂਸਲਰ ਨੇ, ਕਰਨ ਗਰਗ, ਮੰਗਲ ਸ਼ਰਮਾ, ਰਿਪੀ ਸ਼ਰਮਾ, ਲਾਡੀ ਬਾਬਾ, ਰੋਬਿਸ਼ ਗਰਗ ਤੋਂ ਇਲਾਵਾ ਇੰਦਰਜੀਤ ਸਿੰਘ ਬਾਬਾ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਰੁੱਖ ਵੰਡੇ ਜਾ ਰਹੇ ਨੇ, ਜੋ ਪੱਤਰਕਾਰ ਭਾਈਚਾਰਾ ਪਹੁੰਚਿਆ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸਿੱਧਾ ਗਊਸ਼ਾਲਾ ਤੋਂ। ਸੋ ਭਾਜਪਾ ਦੇ ਮੰਡਲ ਪ੍ਰਧਾਨ ਨਜ਼ਰ ਆ ਰਹੇ ਨੇ, ਉੱਥੇ ਬੀਬੀਆਂ ਨੂੰ ਵੀ ਜਿਹੜੇ ਰੁੱਖ ਨੇ ਉਹ ਵੰਡੇ ਗਏ ਨੇ। ਸੋ ਰਾਮਨੌਮੀ ਦਾ ਪਾਵਨ ਤਿਉਹਾਰ ਭਾਵੇਂ ਇਲਾਕੇ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਬੜੇ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਗਿਆ, ਪਰ ਇਹ ਤਸਵੀਰਾਂ ਤੁਹਾਨੂੰ ਉਚੇਚੇ ਤੌਰ ਤੇ ਪ੍ਰੈਸ ਪ੍ਰੈਸ ਕਲੱਬ ਭਵਾਨੀਗੜ੍ਹ ਦੇ ਪ੍ਰਧਾਨ ਬਣਨ ਤੇ ਉਚੇਚੇ ਤੌਰ ਤੇ ਜੋ ਸਨਮਾਨ ਕੀਤਾ ਜਾ ਰਿਹਾ, ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਪਹਿਲਾਂ ਤਾਂ ਸ਼ਹਿਰ ਨਿਵਾਸੀਆਂ ਤੇ ਇਲਾ- ਇਲਾਕਾ ਨਿਵਾਸੀਆਂ ਨੂੰ ਸ਼੍ਰੀ ਰਾਮਚੰਦਰ ਜੀ ਨੌਮੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਰ- ਰਾਮਚੰਦਰ ਜੀ ਦਾ ਜਨਮ ਚੇਤ ਦੀ ਨੌਮੀ ਨੂੰ ਹੋਇਆ ਸੀ, ਜਿਸ ਕਰਕੇ ਇਹ ਤਿਉਹਾਰ ਰਾਮਨੌਮੀ ਦੇ ਨਾਂ ਨਾਲ ਮਸ਼ਹੂਰ ਹੈ ਤੇ ਇਹ ਮਨਾਇਆ ਜਾਂਦਾ ਹੈ।
ਤੇ ਰੁੱਖ ਵੀ ਵੰਡੇ ਗਏ ਨੇ, ਇਹਦਾ ਕੀ?
ਅੱਜ ਜਿਸ ਤਰ੍ਹਾਂ ਗਲੋਬਲ ਵਾਰਮਿੰਗ ਵਧ ਰਹੀ ਹੈ, ਉਸ ਤੇ ਸਾਰੀ ਕਮੇਟੀ ਨੇ ਹੀ ਸੋਚਿਆ ਕਿ ਆਪਾਂ ਕੁਝ ਇੱਕ ਨਿਵੇਕਲਾ ਜਿਹਾ ਉਪਰਾਲਾ ਕਰੇ ਕਰੀਏ ਤੇ ਉਹ ਫਿਰ ਇਹ ਕਮੇਟੀ ਵਿੱਚ ਮਤਾ ਪਾਸ ਇਹੀ ਹੋਇਆ ਕਿ ਨਾਲੇ ਤਾਂ ਰਾਮਚੰਦਰ ਜੀ ਦਾ ਆਪਾਂ ਜਨਮ ਦਿਨ ਮਨਾਵਾਂਗੇ ਤੇ ਨਾਲੇ ਰੁੱਖਾਂ ਨੂੰ ਵੰਡਾਂਗੇ, ਤਾਂ ਕਰਕੇ ਇਹ ਗਲੋਬਲ ਵਾਰਮਿੰਗ ਦਾ ਥੋੜਾ ਅਸਰ ਘਟ ਸਕੇ।
ਸ਼ੈਲੀ ਜੀ, ਅੱਜ ਰਾਮਨਵਮੀ ਦਾ ਤਿਉਹਾਰ ਮਨਾਇਆ ਗਿਆ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ। ਪ੍ਰਭੂ ਰਾਮ ਜੀ ਦਾ ਜਨਮ ਦਿਹਾੜਾ ਰਾਮਨੌਮੀ ਅੱਜ ਜਿਹੜਾ ਦੇਸ਼ ਦੇ ਵੱਖ-ਵੱਖ ਮੰਦਿਰਾਂ ਦੇ ਵਿੱਚ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਅੱਜ ਭਵਾਨੀਗੜ੍ਹ ਵਿਖੇ ਵੀ ਵੱਖ-ਵੱਖ ਮੰਦਿਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਕੇ ਇੱਥੇ ਵੀ ਸਾਡੇ ਸ਼ਹਿਰ ਦੇ ਵਿੱਚ ਰਾਮਨੌਮੀ ਹੈ ਜਿਹੜੀ ਉਹ ਮਨਾਈ ਗਈ ਹੈ ਤੇ ਪ੍ਰਭੂ ਰਾਮ ਜੀ ਦੇ ਕੀਰਤਨ ਕਰੇ ਗਏ ਨੇ, ਗੁਣਗਾਨ ਕਰੇ ਗਏ ਨੇ। ਤੇ ਅੱਜ ਗਊਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਬਹੁਤ ਉਤਸ਼ਾਹ ਦੇ ਨਾਲ ਇੱਥੇ ਰਾਮਨੌਮੀ ਦਾ ਤਿਉਹਾਰ ਮਨਾਇਆ ਗਿਆ ਤੇ ਉਸ ਦੇ ਉਪਲਕਸ਼ ਦੇ ਵਿੱਚ ਇਹਨਾਂ ਵੱਲੋਂ, ਸਾਡੇ ਗਊਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਬੂਟੇ ਵੀ ਵੰਡੇ ਗਏ ਨੇ, ਜੋ ਤੇ ਇੱਕ ਬਹੁਤ ਚੰਗਾ ਉਪਰਾਲਾ ਆਉਣ ਵਾਲੇ ਸਮੇਂ ਲਈ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਕੀਤਾ ਗਿਆ।
ਕਿਉਂਕਿ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਜਿਹੜੀ ਅੱਜ ਦੇ ਸਮੇਂ ਦੀ ਇਹ ਲੋੜ ਹੈ, ਆਕਸੀਜਨ ਘਟਦੀ ਜਾ ਰਹੀ ਹੈ, ਵਾਤਾਵਰਨ ਸਾਡਾ ਗੰਧਲਾ ਹੁੰਦਾ ਜਾ ਰਿਹਾ ਹੈ, ਉਸ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣ ਦੀ ਲੋੜ ਹੈ। ਸੋ ਇਹ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ, ਬੜਾ ਸ਼ਲਾਘਾਯੋਗ ਹੈ ਤੇ ਮੈਂ ਪੂਰੇ ਦੇਸ਼ ਦੇ ਪੂਰੇ ਦੇ- ਦੇਸ਼ ਵਾਸੀਆਂ, ਨਗਰ ਵਾਸੀਆਂ ਦੇ ਨਾਲ ਨਾਲ ਗਊਸ਼ਾਲਾ ਪ੍ਰਬੰਧਕ ਕਮੇਟੀ ਨੂੰ ਖਾਸ ਤੌਰ ਤੇ ਅੱਜ ਦੇ ਦਿਹਾੜੇ ਦੀਆਂ ਵਧਾਈਆਂ ਦਿੰਦਾ।
ਅਹ ਬਿਲਕੁਲ ਜੀ, ਅੱਜ ਗਊਸ਼ਾਲਾ ਦੇ ਵਿੱਚ ਤਿਉਹਾਰ ਮਨਾਇਆ ਗਿਆ ਰਾਮਨਵਮੀ ਦਾ, ਕੀ ਕਹਿਣਾ ਚਾਹੁੰਦੇ?
ਅਸ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਰਾਮਨੌਮੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਇੱਕ ਸਾਡੇ ਈਸ਼ਟ ਦੇਵਤਾ ਰਾਮਚੰਦਰ ਜੀ ਦਾ ਅੱਜ ਜਨਮ ਦਿਹਾੜਾ ਹੈ। ਅਸੀਂ ਸਾਰੇ ਜਣੇ ਰਲ ਕੇ ਕੀਰਤਨ ਵੀ ਹੋਇਆ, ਰਾਮ ਜੀ ਦੇ ਜਨਮ ਦਿਨ ਤੇ ਅਸੀਂ ਮਾਲਾ ਉਹਨਾਂ ਨੂੰ ਅਰਪਣ ਕਰੀ ਹੈ ਤੇ ਬੜਾ ਸੋਹਣਾ ਪ੍ਰੋਗਰਾਮ ਗਊਸ਼ਾਲਾ ਕਮੇਟੀ ਵੱਲੋਂ ਕੀਤਾ ਗਿਆ।
ਅਹ ਰੁੱਖ ਵੰਡਣ ਦਾ ਕੀ ਕਾਰਨ ਰਿਹਾ ਤੇ ਇਸ ਤਿਉਹਾਰ ਦੇ ਮੌਕੇ ਜਿਹੜੇ ਰੁੱਖ ਵੀ ਵੰਡੇ ਗਏ?
ਦਰਖਤ ਇੱਕ ਸਾਡੇ ਸਮਾਜ ਦਾ ਅਭਿੰਨ ਅੰਗ ਨੇ। ਸਾਨੂੰ ਜਿਸ ਤਰ੍ਹਾਂ ਨਾਲ ਕੱਟ ਰਹੇ ਨੇ, ਉਹ ਸਾਡੀ ਸਮਾਜ ਦੇ ਵਿੱਚ ਮਤਲਬ ਇੱਕ ਤਰ੍ਹਾਂ ਦਾ ਅਸੀਂ ਦਰਖਤਾਂ ਨੂੰ ਲੋਪ ਕਰ ਰਹੇ ਹਾਂ ਤੇ ਸਾਨੂੰ ਪੁਰਾਣੇ ਗ੍ਰੰਥ ਨੇ ਜਿਹੜੇ ਸਾਡੇ, ਉਹ ਸਾਨੂੰ ਸੰਦੇਸ਼ ਦਿੰਦੇ ਨੇ ਵੀ ਪ੍ਰਿਥਵੀ ਦੇ ਉੱਤੇ ਦਰਖਤਾਂ ਦਾ ਬਹੁਤ ਵੱਡਾ ਮਹੱਤਵ ਹੈ। ਅਸੀਂ ਉਸੇ ਸੋਚ ਨੂੰ ਲੈ ਕੇ, ਰਾਮ ਜੀ ਦੀ ਸੋਚ ਨੂੰ ਲੈ ਕੇ ਅਸੀਂ ਦਰਖਤਾਂ ਦਾ ਉਪਰਾਲਾ ਕੀਤਾ ਤੇ ਅਸੀਂ ਅੱਗੇ ਵੀ ਇਹ ਜਿਹੇ ਉਪਰਾਲੇ ਜਾਰੀ ਰਹਿਣਗੇ।
ਅਹ ਕੀ ਨਾਮ ਹੈ ਜੀ?
ਮੇਰਾ ਨਾਮ ਸੁਸ਼ਾਂਤ ਗਰਗ।
ਅੱਜ ਰਾਮਨਵਮੀ ਦਾ ਤਿਉਹਾਰ ਮਨਾਇਆ ਗਿਆ ਗਊਸ਼ਾਲਾ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਬਿਲਕੁਲ, ਬਹੁਤ ਧੂਮਧਾਮ ਨਾਲ ਸਾਰੇ ਸ਼ਹਿਰ ਨਿਵਾਸੀਆਂ ਦੀ ਮੌਜੂਦਗੀ ਦੇ ਵਿੱਚ ਇਹ ਤਿਉਹਾਰ ਮਨਾਇਆ ਗਿਆ ਹੈ ਔਰ ਬਹੁਤ ਜ਼ਿਆਦਾ ਖੁਸ਼ੀ ਹੈ। ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਪ੍ਰੋਗਰਾਮ ਕਰੇ ਨੇ ਔਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਆਪਦੇ ਆਪਦੇ ਏਰੀਏ ਦੇ ਵਿੱਚ ਲੋਕਾਂ ਨੇ ਘਰਾਂ 'ਚ ਵੀ ਕੀਰਤਨ ਕੀਤਾ ਹੈ, ਮੰਦਰਾਂ 'ਚ ਵੀ ਕੀਰਤਨ ਕੀਤਾ ਹੈ। ਇੱਥੇ ਆ ਕੇ ਜੋ ਆਨੰਦ ਮਿਲਿਆ ਉਹ ਵੱਖਰਾ ਹੀ ਸੀਗਾ, ਬਹੁਤ ਆਨੰਦ ਮਿਲਿਆ।
ਤਾਂ ਰੁੱਖ ਵੀ ਵੰਡੇ ਗਏ ਨੇ, ਇਹਦਾ ਕੀ ਕਾਰਨ ਹੈ?
ਤੇ ਕਾਰਨ ਇਹੀ ਹੈ ਜੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਸਾਡੀ ਅੱਗੇ ਵਾਲੀ ਪੀੜ੍ਹੀਆਂ ਨੇ, ਉਹਨਾਂ ਵਾਸਤੇ ਇੱਕ ਨਿਸ਼ਾਨੀ ਅਸੀਂ ਅੱਜ ਦੇ ਇਸ ਤਿਉਹਾਰ ਵਾਲੇ ਦਿਨ ਅਸੀਂ ਛੱਡ ਕੇ ਜਾ ਰਹੇ ਹਾਂ ਤੇ ਉਹ ਅੱਗੇ ਜਾ ਕੇ ਛਾਂ ਦੇਣਗੇ ਤੇ ਛਾਂ ਦੇ ਰੂਪ ਦੇ ਵਿੱਚ ਪ੍ਰ- ਪ੍ਰਭੂ ਸ਼੍ਰੀ ਰਾਮ ਦਾ ਨਾਂ, ਜੈ ਸ਼੍ਰੀ ਰਾਮ ਦਾ ਨਾਅਰਾ ਲਾ ਕੇ ਪ੍ਰਭੂ ਨੂੰ ਯਾਦ ਕਰਨਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹੁਣ ਦੇਖ ਰਹੇ ਹੋ ਗਲੋਬਲ ਵਾਰਮਿੰਗ ਬਹੁਤ ਵੱਧ ਰਹੀ ਹੈ, ਉਹਦੇ ਵਿੱਚ ਕੁਝ ਯੋਗਦਾਨ ਪਾ ਰਹੇ ਹਾਂ ਤੇ ਕੋਸ਼ਿਸ਼ ਹੈ ਸਾਡੀ ਕਿ ਵੀ ਸਾਰਿਆਂ ਨੂੰ ਕਹਾਂਗੇ ਵੀ ਅੱਗੇ ਜਾ ਕੇ ਵੀ ਤੁਸੀਂ ਰੁੱਖ ਲਗਾਓ ਤੇ ਧਰਤੀ ਨੂੰ ਸੁੰਦਰ ਬਣਾਓ। ਕੀ ਜੈ।
ਅੱਜ ਰਾਮਨਵਮੀ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਦਾ ਔਰ ਸਾਰਿਆਂ ਨੂੰ ਬਹੁਤ-ਬਹੁਤ ਰਾਮਨਵਮੀ ਦੀ ਵਧਾਈਆਂ।
ਤੇ ਅੱਜ ਮੰਦਿਰ ਦੇ ਵਿੱਚ ਤਿਉਹਾਰ ਮਨਾਇਆ ਗਿਆ।
ਤੇ ਇਹ ਦੇਖੋ ਜੀ, ਦਿਨੋਂ ਦਿਨ ਦੇਖਦੇ ਹਾਂ ਆਪਾਂ ਗਊਸ਼ਾਲਾ ਦੇ ਵਿੱਚ ਨਵੇਂ ਨਵੇਂ ਤਿਉਹਾਰ ਮਨਾਏ ਜਾਂਦੇ ਨੇ ਔਰ ਪੂਰੇ ਸ਼ਹਿਰ ਵਾਸੀਆਂ ਦਾ ਬਹੁਤ ਸਾਨੂੰ ਸਹਿਯੋਗ ਮਿਲਦਾ ਹੈ। ਤੇ ਖਾਸ ਕਰਕੇ ਜਿਹੜੇ ਦਰਖਤ ਵੰਡੇ ਜਾ ਰਹੇ ਨੇ, ਭਵਾਨੀਗੜ੍ਹ ਪ੍ਰੈਸ ਕਲੱਬ ਦਾ ਅਸੀਂ ਤਹਿ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਔਰ ਇਹਨਾਂ ਨੂੰ ਕੋਈ ਵੀ ਆ, ਸਾਰਿਆਂ ਨੂੰ ਛੋਟਾ ਸੱਦਾ ਦਿੰਦਾ, ਇੱਕ ਮਿੰਟ ਤੋਂ ਸਾਡੇ ਕੋਲ ਪਹਿਲਾਂ ਪਹੁੰਚ ਜਾਂਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪ੍ਰੈਸ ਭਵਾਨੀਗੜ੍ਹ ਕਲੱਬ the. Thank you ਜੀ।
ਅ- ਅੱਜ ਰਾਮਨਵਮੀ ਦਾ ਤਿਉਹਾਰ ਮਨਾਇਆ ਗਿਆ ਗਊਸ਼ਾਲਾ ਦੇ ਵਿੱਚ।
ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਰਾਮਨਵਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਅੱਜ ਇੱਥੇ ਬਹੁਤ ਵਧੀਆ ਸਾਡੀ ਗਊਸ਼ਾਲਾ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕਰਿਆ, ਜੋ ਸਾਰਿਆਂ ਨੂੰ ਇਕੱਠੇ ਕਰਕੇ ਰਾਮ ਨੌਮੀ ਮਨਾਈ ਗਈ ਹੈ ਤੇ ਮੱਥਾ ਟੇਕ ਕੇ ਸਾਰਿਆਂ ਨੇ ਇੱਥੇ ਰੁੱਖ ਵੰਡੇ ਗਏ ਨੇ ਤਾਂ ਜੋ ਅੱਗੇ ਵਾਸਤੇ ਕੰਮ ਵਾਤਾਵਰਨ ਨੂੰ ਮੁੱਖ ਰੱਖਦਿਆਂ ਹੋਇਆ ਤੇ ਜਿਹੜੇ ਜੋ ਜਾਮਣਾਂ ਦੇ ਰੁੱਖ ਵੰਡੇ ਨੇ, ਇਹ ਆਉਣ ਵਾਲੇ ਚਾਹੇ ਛਾਂ ਵੀ ਦੇਊ ਤੇ ਨਾਲ ਫਲ ਵੀ ਦੇਊਗਾ, ਇਹ ਯਾਦਗਾਰੀ।
ਕੀ ਜੈ। ਸਾਰੇ ਸਾਡੇ ਭਵਾਨੀਗੜ੍ਹ ਦੇ ਇਲਾਕੇ ਨੂੰ, ਸ਼ਹਿਰ ਨਿਵਾਸੀਆਂ ਨੂੰ ਰਾਮਨੌਮੀ ਦੀ ਲੱਖ ਲੱਖ ਵਧਾਈ ਹੋਵੇ।
ਅੱਜ ਜਿਹੜੇ ਰੁੱਖ ਵੀ ਵੰਡੇ ਗਏ ਨੇ ਰਾਮਨਵਮੀ ਤੇ, ਕੀ ਕਹਿਣਾ ਚਾਹੁੰਦੇ?
ਰਾਮਚੰਦਰ ਜੀ ਦੀ ਖੁਸ਼ੀ ਵਾਸਤੇ ਜਨਮ ਦਿਨ ਦਾ ਦਿਹਾੜਾ ਉਹਨਾਂ ਦਾ ਖੁਸ਼ੀ ਨਾਲ ਮਨਾਇਆ ਗਿਆ, ਉਹਨਾਂ ਕਰਕੇ ਅਸੀਂ ਖੁਸ਼ੀ ਵੰਡੀ।
ਪਹਿਲਾਂ ਰਾਮਨੌਮੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਤੇ ਅੱਜ ਮੰਦਿਰ ਦੇ ਵਿੱਚ ਪਹੁੰਚੇ ਹੋ ਤੁਸੀਂ, ਤਾਂ ਕੀ ਕਹਿਣਾ ਚਾਹੁੰਦੇ?
ਮੰਦਿਰ ਦੇ ਵਿੱਚ ਅੱਜ ਰਾਮ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੱਤੀਆਂ ਸੀ ਸਾਰਿਆਂ ਨੇ। ਫੰਕਸ਼ਨ ਮਨਾਇਆ ਗਿਆ ਸੀ ਤੇ ਜਾਮਨ ਦੇ ਬੂਟੇ ਵੰਡੇ ਗਏ ਸੀ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇਹ ਨਸ਼ਿਆਂ ਤੋਂ ਬਚਣ।
Very good, very good.